ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੰਜਾਬ ਸਰਕਾਰ ਦਾ ਵੱਡਾ ਬਿਆਨ, ਛੇ ਸੌ ਯੂਨਿਟ ਫ੍ਰੀ ਬਿਜਲੀ ਸੰਬੰਧੀ ਵੱਡੀ ਖਬਰ। ਏਸੀ, ਕੂਲਰ ਤੇ ਫਰਿੱਜ ਚਲਾਉਣ ਵਾਲੇ ਜ਼ਰੂਰ ਸੁਣੋ, ਨਵੇਂ ਨਿਯਮ ਲਾਗੂ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਅਗਰ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਦਿਓ ਤਾਂ ਕਿ ਪੰਜਾਬ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ Punjab Alert ਪਰ ਦੇਖਣ ਨੂੰ ਮਿਲ ਸਕਣਗੀਆਂ। ਤੋ ਅੱਜ ਦੀ ਜੋ ਗੱਲ ਹੈ ਕਿ ਛੇ ਸੌ ਯੂਨਿਟ ਫ੍ਰੀ ਸਬੰਧ ਵਿੱਚ ਜੋ ਨਵੇਂ ਅਪਡੇਟ ਜਾਰੀ ਕੀਤੇ ਗਏ ਹਨ, ਇਹ ਪੂਰੇ ਹੀ ਪੰਜਾਬ ਵਾਸੀਆਂ ਲਈ ਬਹੁਤ ਖਾਸ, ਬਹੁਤ ਜ਼ਿਆਦਾ ਜ਼ਰੂਰੀ ਹਨ, ਕਿਉਂਕਿ ਪਿਛਲੇ ਸਾਲ ਤੋਂ ਹੀ ਪੰਜਾਬ ਵਿੱਚ ਬਹੁਤ ਸਾਰੇ ਲੋਕ ਜੋ ਫ੍ਰੀ ਬਿਜਲੀ ਦੇ ਲਾਭ ਲੈਣ ਦੇ ਚੱਕਰ ਵਿੱਚ ਅਲੱਗ-ਅਲੱਗ ਤਰੀਕੇ ਅਪਣਾ ਰਹੇ ਹਨ, ਜਿਸ ਕਰਕੇ ਸਰਕਾਰ ਵੀ ਇਸ ਚੀਜ਼ ਤੋਂ ਕੋਈ ਵਾਂਝੀ ਨਹੀਂ ਰਹਿੰਦੀ। ਉਹਨਾਂ ਨੂੰ ਵੀ ਪੂਰੀ ਖਬਰ ਹੁੰਦੀ ਹੈ ਕਿ ਕਿਹੜੇ ਇਲਾਕੇ ਵਿੱਚ ਕਿਸ ਤਰੀਕੇ ਬਿਜਲੀ ਦੀ ਵਰਤੋਂ ਕੀਤੀ ਜਾ ਰਹੀ ਹੈ। ਤਾਂ ਇਸ ਕਰਕੇ ਹੁਣ ਪੰਜਾਬ ਸਰਕਾਰ ਵੱਲੋਂ ਲੇਟੈਸਟ ਅਪਡੇਟ, ਤਾਂ ਇਸ ਕਰਕੇ ਜੋ ਨਵੇਂ ਰੂਲ ਨੇ ਹਰ ਸਮੇਂ ਜਾਰੀ ਕਰਤੇ ਜਾਂਦੇ ਹਨ। ਤਾਂ ਦੋਸਤੋ, ਆਪਾਂ ਤੁਹਾਨੂੰ ਦੱਸ ਦਈਏ ਜੋ ਛੇ ਸੌ ਯੂਨਿਟ ਫ੍ਰੀ ਬਿਜਲੀ ਹੈ, ਇਸ ਤੇ ਨਵੇਂ ਰੂਲ ਜੋ ਲਾਗੂ ਕੀਤੇ ਗਏ ਹਨ, ਕਿਉਂਕਿ ਪੰਜਾਬ ਵਿੱਚ ਦਿਨੋਂ ਦਿਨ ਜੋ ਗਰਮੀ ਹੈ ਉਹ ਵੱਧਦੀ ਜਾ ਰਹੀ ਹੈ ਔਰ ਗਰਮੀ ਨੂੰ ਦੇਖਦੇ ਹੋਏ ਪੰਜਾਬ ਵਿੱਚ ਪਿਛਲੇ ਦੋ ਤਿੰਨ ਸਾਲ ਤੋਂ ਰਿਕਾਰਡ ਤੋੜ ਬਿਜਲੀ ਦੀ ਵਰਤੋਂ ਕੀਤੀ ਗਈ ਹੈ। ਇਹ ਬਿਜਲੀ ਦੀ ਵਰਤੋਂ ਇਸੇ ਕਰਕੇ ਜ਼ਿਆਦਾ ਕੀਤੀ ਜਾ ਰਹੀ ਹੈ ਕਿਉਂਕਿ ਪਿਛਲੇ ਦੋ ਤਿੰਨ ਸਾਲ ਤੋਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਏਸੀਆਂ ਦੀ ਵਰਤੋਂ ਕੀਤੀ ਗਈ ਹੈ, ਏਸੀ ਨਵੇਂ ਲੱਗ ਰਹੇ ਹਨ। ਤਾਂ ਹਰ ਕੰਪਨੀਆਂ ਦੀ ਗੱਲ ਕਰੀਏ, ਹਰ ਕੰਪਨੀ ਦੇ ਜੋ ਪੰਜਾਬ ਦੇ ਵਿੱਚ ਏਸੀ ਨੇ, ਲਗਭਗ ਇੱਕ ਸਾਲ ਦੇ ਵਿੱਚ ਦੋ ਲੱਖ ਪਲੱਸ ਏਸੀ ਇੱਕ ਕੰਪਨੀ ਦੇ ਲੱਗ ਰਹੇ ਹਨ। ਲਗਭਗ ਦਸ ਲੱਖ ਦੇ ਨੀਅਰ ਅਬਾਊਟ ਹਰ ਸਾਲ ਦੇ ਵਿੱਚ ਇਕੱਲੇ ਪੰਜਾਬ ਦੇ ਵਿੱਚ ਏਸੀ ਲੱਗ ਰਹੇ ਹਨ, ਜਿਸ ਦੇ ਨਾਲ ਕੰਪਰੈਸਰਾਂ ਦੀ ਗਰਮੀ ਨਾਲ ਗਰਮੀ ਦਿਨੋਂ ਦਿਨ ਹੋਰ ਵੱਧਦੀ ਜਾ ਰਹੀ ਹੈ, ਪਲੱਸ ਜੋ ਬਿਜਲੀ ਦੀ ਹੱਦ ਤੋਂ ਜ਼ਿਆਦਾ ਵਰਤੋਂ ਕੀਤੀ ਜਾ ਰਹੀ ਹੈ। ਖੈਰ, ਉਹ ਚੀਜ਼ ਛੱਡੋ, ਇਸ ਤੋਂ ਬਾਅਦ ਆਪਾਂ ਅੱਗੇ ਗੱਲ ਮੇਨ ਪੁਆਇੰਟ ਤੇ ਆਉਂਦੇ ਹਾਂ, ਜੋ ਪੰਜਾਬ ਦੇ ਵਿੱਚ ਲੋਕ ਬਿਜਲੀ ਦੀ ਗਲਤ ਵਰਤੋਂ ਕਰਦੇ ਹਨ। ਜੀ ਹਾਂ ਦੋਸਤੋ, ਪੰਜਾਬ ਵਿੱਚ ਨੱਬੇ ਪਰਸੈਂਟ ਲੋਕ ਕੁੰਡੀ ਕਨੈਕਸ਼ਨ ਦੁਆਰਾ ਜਾਂ ਹੋਰ ਤਕਨੀਕਾਂ ਦੇ ਨਾਲ ਬਿਜਲੀ ਦੀ ਵਰਤੋਂ ਕਰਦੇ ਹਨ ਤਾਂ ਜੋ ਉਹਨਾਂ ਨੂੰ ਬਿੱਲ ਨਾ ਭਰਨਾ ਪਵੇ ਅਤੇ ਉਹਨਾਂ ਦੇ ਘਰ ਵਿੱਚ ਚੱਲਣ ਵਾਲੀਆਂ ਸਾਰੀਆਂ ਚੀਜ਼ਾਂ ਚੱਲਦੀਆਂ ਰਹਿਣ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਸਰਕਾਰ ਨੇ ਕੁਝ ਨਵੇਂ ਰੂਲ ਲਾਗੂ ਕਰ ਦਿੱਤੇ ਹਨ। ਅਗਰ ਤੁਸੀਂ ਏਸੀ ਵਰਗੀਆਂ, ਫਰਿੱਜ, ਕੂਲਰ ਵਰਗੀਆਂ ਚੀਜ਼ਾਂ ਚਲਾਉਂਦੇ ਹੋ ਤਾਂ ਤੁਹਾਡੇ ਘਰ ਦਾ ਲੋਡ ਤੁਹਾਨੂੰ ਅਪਡੇਟ ਕਰਾਉਣਾ ਪਏਗਾ। ਦੋਸਤੋ, ਤੁਹਾਨੂੰ ਵੀ ਪਤਾ ਹੈ, ਜਦੋਂ ਆਪਾਂ ਨਵਾਂ ਮੀਟਰ ਲਗਵਾਉਂਦੇ ਹਾਂ, ਬਹੁਤ ਸਾਰੇ ਲੋਕ ਘੱਟ ਜੋ ਖਰਚ ਦੇ ਅਨੁਸਾਰ, ਯਾਨੀ ਕਿ ਆਪਣੇ ਜੇਬ ਖਰਚ ਨੂੰ ਬਚਾਉਣ ਦੇ ਲਈ ਛੋਟੇ ਮੀਟਰ ਲਵਾਉਂਦੇ ਹਨ, ਇੱਕ ਕਿਲੋਵਾਟ, ਦੋ ਕਿਲੋਵਾਟ ਤੱਕ। ਲੇਕਿਨ ਉਹਨਾਂ ਦੇ ਘਰ ਦੇ ਵਿੱਚ ਏ ਸੀ, ਮੋਟਰ, ਫਰਿੱਜ ਅਜਿਹੀਆਂ ਚੀਜ਼ਾਂ ਚੱਲਦੀਆਂ ਹੁੰਦੀਆਂ ਨੇ, ਜਿਸ ਕਰਕੇ ਉਹਨਾਂ ਨੂੰ ਜ਼ਿਆਦਾ ਲੋਡ ਵਾਲੀ ਚੀਜ਼ ਚਲਾਉਣ ਦੀ ਜ਼ਰੂਰਤ ਹੁੰਦੀ ਹੈ। ਲੇਕਿਨ ਦੂਜੇ ਪਾਸੇ ਉਹ ਇਹ ਸੋਚਦੇ ਹਨ ਕਿ ਅਗਰ ਅਸੀਂ ਜ਼ਿਆਦਾ ਲੋਡ ਵਾਲੀ ਮੀਟਰ ਲਗਵਾਉਂਦੇ ਹਾਂ ਤਾਂ ਉਸ ਦੇ ਉੱਪਰ ਸਾਨੂੰ ਜੋ ਫ੍ਰੀ ਸਬਸਿਡੀ ਹੈ, ਇੱਕ ਤਾਂ ਇਹ ਨਹੀਂ ਮਿਲੇਗੀ, ਇੱਕ ਜ਼ਿਆਦਾ ਬਿੱਲ ਆਵੇਗਾ। ਤਾਂ ਦੋਸਤੋ, ਅਜਿਹਾ ਨਹੀਂ ਹੁੰਦਾ ਗਾ। ਅਗਰ ਤੁਹਾਡੇ ਘਰ ਦੇ ਵਿੱਚ ਪੰਜ ਕਿਲੋਵਾਟ ਜਾਂ ਸੱਤ ਕਿਲੋਵਾਟ ਤੱਕ ਦਾ ਵੀ ਮੀਟਰ ਲੱਗਿਆ ਤਾਂ ਤੁਹਾਨੂੰ ਛੇ ਸੌ ਯੂਨਿਟ ਬਿਜਲੀ ਮੁਫਤ ਮਿਲ ਰਹੀ ਹੈ। ਉਸ ਤੋਂ ਬਾਅਦ ਅਗਰ ਤੁਸੀਂ ਉਸ ਤੋਂ ਜ਼ਿਆਦਾ ਬਿਜਲੀ ਦੀ ਵਰਤੋਂ ਕਰਦੇ ਹੋ, ਏਸੀ ਚਲਾਉਂਦੇ ਹੋ, ਫਰਿੱਜਾਂ, ਕੂਲਰ ਤੁਹਾਡੇ ਚੱਲਦੇ ਹਨ, ਤਾਂ ਮਤਲਬ ਤੁਹਾਡਾ ਜ਼ਿਆਦਾ ਘਰ ਦਾ ਲੋਡ ਹੈ, ਤਾਂ ਉਸ ਦੇ ਉੱਪਰ ਤੁਹਾਡੇ ਘਰ ਦਾ ਲੋਡ ਦੇ ਉੱਪਰ ਹੀ ਨਿਰਭਰ ਕਰਦਾ ਹੈ ਕਿ ਤੁਹਾਡੀ ਪ੍ਰਤੀ ਦਿਨ ਕਿੰਨੀ ਯੂਨਿਟ ਖਪਤ ਹੋ ਰਹੀ ਹੈ। ਅਗਰ ਤੁਹਾਡੀ ਦੋ ਮਹੀਨਿਆਂ ਦੇ ਵਿੱਚ ਛੇ ਸੌ ਤੋਂ ਵੱਧ ਹੋ ਰਹੀ ਹੈ, ਹਜ਼ਾਰ ਯੂਨਿਟ ਖਪਤ ਹੋ ਰਹੀ ਹੈ, ਪੰਦਰਾਂ ਸੌ ਯੂਨਿਟ ਖਪਤ ਹੋ ਰਹੀ ਹੈ, ਤਾਂ ਉਸ ਦਾ ਬਿੱਲ ਤਾਂ ਭਰਨਾ ਹੀ ਪਵੇਗਾ। ਤਾਂ ਇਸ ਕਰਕੇ ਜੋ ਸਰਕਾਰ ਨੇ ਜ਼ਿਆਦਾਤਰ ਪਿੰਡਾਂ ਵਿੱਚ ਛਾਪੇਮਾਰੀ ਕੀਤੀ, ਉੱਥੇ ਦੇਖਿਆ ਕਿ ਇੱਕੋ ਘਰ ਦੇ ਵਿੱਚ ਲੋਕਾਂ ਨੇ ਅਲੱਗ-ਅਲੱਗ ਨਾਮ ਤੇ ਮੀਟਰ ਲਗਵਾਏ ਹੋਏ ਹਨ, ਦੋ ਦੋ ਮੀਟਰ, ਤਿੰਨ ਤਿੰਨ ਮੀਟਰ ਇੱਕੋ ਘਰ ਦੇ ਵਿੱਚ ਚੱਲ ਰਹੇ ਹਨ, ਜਦੋਂ ਕਿ ਉਹ ਇੱਕੋ ਫੈਮਿਲੀ ਆ ਲੇਕਿਨ ਮੀਟਰ ਅਲੱਗ-ਅਲੱਗ ਚਲਾ ਰਹੇ ਹਨ। ਜਿਸ ਕਰਕੇ ਸਰਕਾਰ ਇਸ ਚੀਜ਼ ਦੀ ਵੈਰੀਫਿਕੇਸ਼ਨ ਕਰ ਰਹੀ ਹੈ ਕਿ ਅਗਰ ਇੱਕ ਘਰ ਦੇ ਵਿੱਚ ਕੋਈ ਦੋ ਮੀਟਰ ਜਾਂ ਤਿੰਨ ਮੀਟਰ ਚਲਾ ਰਹੀ ਹੈ ਤਾਂ ਉਸ ਦੇ ਉੱਪਰ ਵੀ ਕਾਰਵਾਈ ਕੀਤੀ ਜਾਵੇਗੀ, ਪਲੱਸ ਉਹਨਾਂ ਦਾ ਇੱਕ ਮੀਟਰ ਜ਼ਬਤ ਕਰ ਲਿਆ ਜਾਏਗਾ। ਤਾਂ ਇਸ ਤੇ ਬਚਣ ਦੇ ਲਈ ਤੁਹਾਨੂੰ ਸੁਜੈਸਟ ਕਰ ਰਹੇ ਹਾਂ ਕਿ ਸਰਕਾਰ ਨੇ ਜੋ ਨਵੇਂ ਰੂਲਸ ਰੱਖੇ ਨੇ ਕਿ ਸਿਰਫ ਇੱਕੋ ਘਰ ਦੇ ਵਿੱਚ ਇੱਕੋ ਮੀਟਰ ਚੱਲੇਗਾ, ਤਾਂ ਤੁਸੀਂ ਦੋ ਮੀਟਰ ਲਵਾਏ ਹਨ ਤਾਂ ਇੱਕ ਮੀਟਰ ਤੁਸੀਂ ਖੁਦ ਸਰੈਂਡਰ ਕਰਵਾ ਦਿਓ, ਜਮ੍ਹਾਂ ਕਰਵਾ ਦਿਓ, ਉਸ ਨੂੰ ਬੰਦ ਕਰਵਾ ਦਿਓ, ਤਾਂ ਜੋ ਤੁਹਾਨੂੰ ਇਹ ਜੁਰਮਾਨੇ ਤੋਂ ਬਚਤ ਹੋ ਸਕੇ। ਇਸ ਤੋਂ ਬਾਅਦ ਜਿਨ੍ਹਾਂ ਦੇ ਘਰ ਵਿੱਚ ਪਹਿਲਾਂ ਏ ਸੀ ਨਹੀਂ ਲੱਗੇ ਸੀ ਪਿਛਲੇ ਸਾਲ, ਉਹਨਾਂ ਦੇ ਘਰ ਦਾ ਲੋਡ ਘੱਟ ਸੀਗਾ, ਉਹਨਾਂ ਦੇ ਇੱਕ ਕਿਲੋਵਾਟ ਜਾਂ ਦੋ ਕਿਲੋਵਾਟ ਦਾ ਲੋਡ ਸੀ, ਲੇਕਿਨ ਹੁਣ ਲੋਡ ਵੱਧ ਕੇ ਤਿੰਨ ਚਾਰ ਕਿਲੋਵਾਟ ਦਾ ਹੋ ਗਿਆ, ਪਰ ਮੀਟਰ ਦਾ ਹਾਲੇ ਵੀ ਲੋਡ ਘੱਟ ਹੈ, ਤਾਂ ਉਹਨਾਂ ਨੂੰ ਵੀ ਅਲਰਟ ਕੀਤਾ ਗਿਆ ਕਿ ਉਹ ਦੁਬਾਰਾ ਤੋਂ ਲੋਡ ਵਧਾਉਣ ਦੇ ਲਈ ਫਾਈਲ ਫਿਲ ਕਰਨ, ਉਸ ਨੂੰ ਜਮ੍ਹਾਂ ਕਰਾਉਣ, ਉਸ ਦੀ ਜੋ ਫੀਸ ਬਣਦੀ ਆ ਉਹ ਸਰਕਾਰ ਨੂੰ ਜਮ੍ਹਾਂ ਕਰਵਾ ਦੇਣ, ਤਾਂ ਜੋ ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਜੁਰਮਾਨਾ ਨਾ ਲੱਗ ਸਕੇ। ਤਾਂ ਇਸ ਕਰਕੇ ਜੋ ਰੂਲਸ ਇਹੀ ਰੱਖੇ ਗਏ ਹਨ ਕਿ ਜਿਨ੍ਹਾਂ ਦੇ ਘਰ ਦਾ ਲੋਡ ਘੱਟ ਹੈ ਉਸ ਨੂੰ ਵਧਾ ਲਿਆ ਜਾਵੇ, ਜਿਨ੍ਹਾਂ ਦੇ ਏ ਸੀ ਚੱਲ ਰਹੇ ਹਨ ਉਹਨਾਂ ਨੂੰ ਵੀ ਛੇ ਸੌ ਯੂਨਿਟ ਮੁਫਤ ਮਿਲੇਗੀ, ਲੇਕਿਨ ਉਸ 'ਤੇ ਰੂਲ ਇਹੀ ਰਹਿਣਗੇ ਕਿ ਤੁਹਾਡੇ ਮੀਟਰ ਦਾ ਲੋਡ ਚੈੱਕ ਕੀਤਾ ਜਾਏਗਾ, ਤੁਹਾਡੇ ਘਰ ਦਾ ਲੋਡ ਚੈੱਕ ਕੀਤਾ ਜਾਏਗਾ। ਉਸ ਤੋਂ ਬਾਅਦ ਅਗਰ ਤੁਸੀਂ ਕੋਈ ਕੁੰਡੀ ਲਾਉਂਦੇ ਫੜੇ ਜਾਂਦੇ ਹੋ ਤਾਂ ਉਸ ਦਾ ਵੀ ਇੱਕ ਮੋਟਾ ਜੁਰਮਾਨਾ ਤੁਹਾਡੇ ਹੱਥ ਦੇ ਵਿੱਚ ਦਿੱਤਾ ਜਾਵੇਗਾ। ਇਸ ਤੋਂ ਬਾਅਦ ਜਿਨ੍ਹਾਂ ਦੇ ਦੋ ਮੀਟਰ ਹਨ ਉਹਨਾਂ ਨੂੰ ਵੀ ਬੋਲਿਆ ਗਿਆ, ਪਲੱਸ ਸਭ ਤੋਂ ਮੇਨ ਉਹਨਾਂ ਨੂੰ ਨੋਟੀਫਿਕੇਸ਼ਨ ਰਾਹੀਂ ਅਲਰਟ ਕੀਤਾ ਜਾ ਰਿਹਾ ਜਿਨ੍ਹਾਂ ਦੇ ਮੀਟਰ ਲੰਬੇ ਸਮੇਂ ਤੋਂ ਚੱਲ ਰਹੇ ਹਨ, ਲੇਕਿਨ ਉਹਨਾਂ ਨੇ ਅੱਜ ਤੱਕ ਮੀਟਰ ਦਾ ਬਿੱਲ ਨਹੀਂ ਭਰਿਆ। ਉਹਨਾਂ ਦਾ ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਵੀਹ ਹਜ਼ਾਰ, ਲੱਖ ਲੱਖ ਬਿੱਲ ਪਿਛਲੇ ਸਾਲਾਂ ਤੋਂ ਖੜ੍ਹਿਆ ਆ ਰਿਹਾ, ਤਾਂ ਉਹਨਾਂ ਨੂੰ ਸਭ ਤੋਂ ਜ਼ਿਆਦਾ ਅਲਰਟ ਕੀਤਾ ਜਾ ਰਿਹਾ ਕਿ ਆਪਣੇ ਪਿਛਲੇ ਬਿੱਲਾਂ ਨੂੰ ਕਲੀਅਰ ਕਰੋ, ਤਾਂ ਹੀ ਤੁਸੀਂ ਜੋ ਨਵੀਆਂ ਸਹੂਲਤਾਂ ਨੇ ਜਿਵੇਂ ਕਿ ਛੇ ਸੌ ਯੂਨਿਟ ਫ੍ਰੀ ਬਿਜਲੀ ਦਾ ਲਾਭ, ਤਾਂ ਅਜਿਹਾ ਲਾਭ ਉਠਾ ਸਕਦੇ ਹੋ, ਅਦਰਵਾਈਜ਼ ਤੁਹਾਨੂੰ ਇੱਕ ਯੂਨਿਟ ਵੀ ਫ੍ਰੀ ਨਹੀਂ ਦਿੱਤੀ ਜਾਵੇਗੀ। ਇਸ ਤੋਂ ਬਾਅਦ ਲੋਕ ਜ਼ਿਆਦਾਤਰ ਕੀ ਕਰਦੇ ਹਨ, ਮੀਟਰ ਮੱਚ ਜਾਂਦਾ, ਲੇਕਿਨ ਉਹ ਆਪਣੇ ਮੀਟਰ ਨੂੰ ਰੀਨਿਊ ਕਰਾਉਣ ਦੇ ਲਈ ਫਾਈਲ ਨਹੀਂ ਭਰਦੇ। ਲੰਬੇ ਲੰਬੇ ਸਮੇਂ ਤੋਂ ਉਹਨਾਂ ਦਾ ਮੀਟਰ ਐਦਾਂ ਹੀ ਬੰਦ ਰਹਿੰਦੇ ਹਨ, ਤਾਂ ਉਹ ਸੋਚਦੇ ਹਨ ਕਿ ਸਾਡਾ ਮੀਟਰ ਸਾਡੇ ਘਰੇ ਆ ਕੇ ਲਾ ਕੇ ਜਾਣਗੇ, ਸਾਨੂੰ ਉਸ ਤੋਂ ਬਾਅਦ ਲਾਭ ਮਿਲੇਗਾ। ਤਾਂ ਇਸ ਚੀਜ਼ 'ਤੇ ਵੀ ਸਰਕਾਰ ਵੱਲੋਂ ਅਲਰਟ ਦਿੱਤੇ ਗਿਆ ਕਿ ਤੁਹਾਡੇ ਅਗਰ ਮੀਟਰ ਮੱਚ ਚੁੱਕਿਆ ਤਾਂ ਤੁਹਾਨੂੰ ਮੀਟਰ ਨੂੰ ਅਪਡੇਟ ਕਰਵਾਉਣਾ ਪਵੇਗਾ, ਉਸ ਨੂੰ ਤੁਸੀਂ ਰੀਨਿਊ ਕਰਵਾਓਗੇ, ਪਲੱਸ ਤੁਹਾਡਾ ਲੋਡ ਵੱਧ ਹੈ ਤਾਂ ਲੋਡ ਵੱਧ ਵਾਲੀ ਫਾਈਲ ਵੀ ਜ਼ਰੂਰ ਭਰਨੀ ਪਵੇਗੀ। ਤਾਂ ਜਿਹੜੇ ਇਹਨਾਂ ਚੀਜ਼ਾਂ ਦੀ ਅਣਗਹਿਲੀ ਕਰ ਰਹੇ ਹਨ, ਸਰਕਾਰ ਇਹਨਾਂ ਦੇ ਵੱਲ ਬਿਲਕੁਲ ਵੱਧ ਰਹੀ ਹੈ ਔਰ ਇਹਨਾਂ ਦੇ ਅਲਰਟ ਨੋਟੀਫਿਕੇਸ਼ਨ ਵੀ ਜਾਰੀ ਕੀਤੇ ਜਾ ਰਹੇ ਹਨ ਕਿ ਅਗਰ ਜਦੋਂ ਵੀ ਛਾਪੇਮਾਰੀ ਵਿੱਚ ਅਜਿਹਾ ਲੋਕ ਫੜੇ ਜਾਂਦੇ ਹਨ ਤਾਂ ਉਦੋਂ ਫਿਰ ਸਰਕਾਰ ਦੀ ਕੋਈ ਵੀ ਗਲਤੀ ਨਹੀਂ ਹੋਵੇਗੀ, ਉਦੋਂ ਧਰਨੇ ਲਾਉਣ ਵਾਲਿਆਂ ਤੇ ਵੀ ਕਾਰਵਾਈ ਕੀਤੀ ਜਾਵੇਗੀ। ਤਾਂ ਇਹ ਲੇਟੈਸਟ ਅਪਡੇਟ ਪੂਰੇ ਹੀ P S P C L department ਵੱਲੋਂ ਪੂਰੇ ਪੰਜਾਬ ਵਾਸੀਆਂ ਨੂੰ ਕੀਤਾ ਗਿਆ। ਤਾਂ ਤੁਸੀਂ ਵੀ ਆਪਣੇ ਸਹੀ ਤਰੀਕੇ ਨਾਲ ਮੀਟਰ ਦੀ ਵਰਤੋਂ ਕਰੋ, ਤੁਹਾਨੂੰ ਵੀ ਫ੍ਰੀ ਬਿਜਲੀ ਦਾ ਲਾਭ ਮਿਲਦਾ ਰਹੇਗਾ ਅਤੇ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਜੁਰਮਾਨਾ ਨਹੀਂ ਪਵੇਗਾ। ਲੇਕਿਨ ਤੁਸੀਂ ਸਰਕਾਰ ਦੇ ਮੀਟਰਾਂ ਨਾਲ ਕੋਈ ਛੇੜਖਾਨੀ ਕਰਦੇ ਹੋ, ਤੁਸੀਂ ਫਰਜ਼ੀ ਤਰੀਕੇ ਨਾਲ ਕੋਈ ਮੀਟਰ ਲਵਾਉਂਦੇ ਹੋ ਜਾਂ ਫਿਰ ਤੁਸੀਂ ਮੀਟਰ 'ਤੇ ਕੋਈ ਗਲਤ ਤਰੀਕੇ ਨਾਲ ਵਰਤੋਂ ਕਰਦੇ ਹੋ, ਤਾਂ ਤੁਹਾਡੇ 'ਤੇ ਸਾਈਬਰ ਕ੍ਰਾਈਮ ਅਤੇ ਪੀ ਐਸ ਪੀ ਸੀ ਐਲ ਵੱਲੋਂ ਕਾਰਵਾਈ ਕੀਤੀ ਜਾਵੇਗੀ। ਤਾਂ ਇਹ ਸੀ ਅੱਜ ਦੀ ਲੇਟੈਸਟ ਅਪਡੇਟ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।